ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਇਸ ਨਵੇਂ ਚੈਨਲ ਉੱਤੇ ਮੈਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਆਖਦੀ ਹਾਂ। ਮੇਰਾ ਪਿਛਲਾ ਚੈਨਲ Teeyan trinjhan, ਸ਼ੁਰੂਆਤ ਤਾਂ ਉਹਦੀ ਹੋਈ ਸੀ ਪੰਜਾਬੀ ਮਾਂ ਬੋਲੀ ਦੀਆਂ ਗੱਲਾਂ ਨੂੰ ਲੈ ਕੇ, ਪਰ ਫਿਰ ਇੰਨੇ ਸਾਰੇ ਵਿਸ਼ੇ ਆਏ, ਇੰਨੇ ਸਾਰੇ ਮੁੱਦਿਆਂ ਉੱਤੇ ਗੱਲ ਕੀਤੀ ਕਿ ਅੱਜ ਉਹਦੀ ਨੁਹਾਰ ਹੀ ਬਦਲ ਗਈ ਹੈ। ਸੋ ਇਸ ਚੈਨਲ ਦਾ ਜਨਮ ਲੈਣਾ ਤਾਂ ਸੁਭਾਵਿਕ ਹੀ ਸੀਗਾ। ਇਸ ਚੈਨਲ ਉੱਤੇ ਆਪਾਂ ਗੱਲ ਕਰਾਂਗੇ ਪੰਜਾਬੀ ਦੀ ਅਤੇ ਪੰਜਾਬੀਆਂ ਦੀ। ਪੰਜਾਬੀ ਵਿੱਚ ਆਪਾਂ ਭਾਸ਼ਾ ਅਤੇ ਬੋਲੀ ਦੋਵਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਕਿਵੇਂ ਤੁਸੀਂ ਬੁਨਿਆਦੀ ਪੈਂਤੀ ਸਿੱਖਣੀ ਹੈ, ਕਿਵੇਂ ਸ਼ਬਦ ਜੋੜ ਸਿੱਖਣਾ ਹੈ ਅਤੇ ਤੁਸੀਂ ਹੋਰ ਜਿੰਨੀਆਂ ਵੀ ਵਿਆਕਰਣ ਨਾਲ ਸੰਬੰਧਿਤ ਗੰਢਾਂ ਹਨ ਉਹਨਾਂ ਨੂੰ ਖੋਲ੍ਹਣਾ ਹੈ। ਪੰਜਾਬੀਆਂ ਦੀ ਇਸ ਕਰਕੇ ਕਿਉਂਕਿ ਆਪਾਂ ਇੱਕ ਹੋਰ ਭਾਸ਼ਾ ਦੀ ਵੀ ਇੱਥੇ ਗੱਲ ਕਰਾਂਗੇ। ਇਸੇ ਹੀ ਚੈਨਲ ਉੱਤੇ ਆਪਾਂ ਅੰਗਰੇਜ਼ੀ ਸਿੱਖਣ ਦੀ ਵੀ ਕੋਸ਼ਿਸ਼ ਕਰਾਂਗੇ। ਆਮ ਤੌਰ ਤੇ ਵੇਖਣ ਵਿੱਚ ਆਉਂਦਾ ਹੈ ਕਿ ਪੰਜਾਬੀ ਅੰਗਰੇਜ਼ੀ ਸਿੱਖਣ ਦੇ ਲਈ ਬਹੁਤ ਸਾਰਾ ਪੈਸਾ ਤੇ ਸਮਾਂ ਬਰਬਾਦ ਕਰਦੇ ਹਨ। ਸੋ ਕਿਵੇਂ ਤੁਸੀਂ ਆਮ ਬੋਲੀ ਦੇ ਵਿੱਚ ਸਰਲ ਤੇ ਠੇਠ ਪੰਜਾਬੀ ਦੇ ਵਿੱਚ ਅੰਗਰੇਜ਼ੀ ਨੂੰ ਸਮਝ ਸਕਦੇ ਹੈਗੇ ਹੋ, ਉਹਦੀ ਵੀ ਸ਼ੁਰੂਆਤ ਆਪਾਂ ਇਸੇ ਚੈਨਲ ਤੋਂ ਹੀ ਕਰਾਂਗੇ। ਸੋ ਜੇ ਤੁਸੀਂ ਪੰਜਾਬੀ ਅਤੇ ਅੰਗਰੇਜ਼ੀ ਸਿੱਖਣ ਦੇ ਚਾਹਵਾਨ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।